ਜੀ ਜੀ ਕਮਿਸ਼ਨਰੇਟ ਅੰਮ੍ਰਿਤਸਰ ਦੀ ਟੀਮ ਨੇ ਆਪਣੀ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਤੇ ਨਸ਼ਿਆਂ ਨੂੰ ਖਤਮ ਕਰਨ ਦੀ ਵਚਨਬੱਧਤਾ ਨੂੰ ਲੈ ਕੇ ਕੱਲ੍ਹ ਸ਼੍ਰੀ ਅਭਿਮਨਿਊ ਰਾਣਾ ਐਸਪੀ ਸਿਟੀ ਟੂ, ਉਹਨਾਂ ਦੀ ਅਗਵਾਈ ਵਿੱਚ ਡੀਐਸਪੀ ਐਨਡੀਪੀਐਸ ਸ਼੍ਰੀ ਭੱਲਾ ਜੀ, ਐਸਐਚਓ ਰਣਜੀਤ ਐਵਨਿਊ ਐਂਡ ਐਸਐਚਓ ਛੇਹਰਟਾ, ਇਹਨਾਂ ਦੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਅੱਠ ਕਿਲੋ ਦੋ ਸੌ ਗ੍ਰਾਮ ਹੀਰੋਇਨ ਇੱਕ ਕੇਸ ਦੇ ਵਿੱਚ ਛੇਹਰਟੇ ਵਿੱਚ, ਜਿਸ ਵਿੱਚ ਦੋ ਵਿਅਕਤੀ ਸੰਨੀ ਵਾਸੀ ਗੁਰੂ ਕੀ ਵਡਾਲੀ ਰੋਡ ਛੇਹਰਟਾ ਤੇ ਦੂਸਰਾ ਬਚਿੱਤਰ ਸਿੰਘ ਵਾਸੀ ਘਰਿੰਡਾ, ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਅੱਠ ਕਿਲੋ ਦੋ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਆ। ਇਸੇ ਤਰ੍ਹਾਂ ਇੱਕ ਕਿਲੋ ਹੀਰੋਇਨ ਇੱਕ ਹੋਰ ਵਿਅਕਤੀ
ਅਮਨਦੀਪ।
ਅਮਨਦੀਪ ਪਾਸੋਂ ਗ੍ਰਿਫਤਾਰ ਕੀਤੀ ਆ, ਜਿਹਦਾ ਮੁਕੱਦਮਾ ਥਾਣਾ ਰਣਜੀਤ ਐਵਨਿਊ ਵਿੱਚ ਦਰਜ ਹੋਇਆ। ਇਹ ਸਾਰੀ ਟੀਮ ਨੇ ਇਹਨਾਂ ਨੂੰ ਮਿਲੀ ਸੂਚਨਾ ਅਨੁਸਾਰ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਟੋਟਲ ਨੌਂ ਕਿਲੋ ਦੋ ਸੌ ਗ੍ਰਾਮ ਹੀਰੋਇਨ ਬਰਾਮਦ ਕੀਤੀ ਆ। ਇਹ ਅੱਠ ਕਿਲੋ ਵਾਲੇ ਜਿਹੜੇ ਦੋਨੇ ਵਿਅਕਤੀ ਸੀ, ਇਹਨਾਂ ਚੋਂ ਇੱਕ ਬੰਦੇ ਦਾ ਪਿਛੋਕੜ ਆ ਜਿਹਦੇ ਤਿੰਨ ਕ੍ਰਿਮੀਨਲ ਐਨ ਡੀ ਪੀ ਐਸ ਦੇ ਪਰਚੇ ਸੀ ਤੇ ਉਹ ਆਪਦੇ ਕੇਸ ਕੇਸਾਂ ਵਿੱਚੋਂ ਭਗੌੜਾ ਸੀ। ਇਸੇ ਤਰ੍ਹਾਂ ਜਿਹੜਾ ਦੂਸਰਾ ਬਚਿੱਤਰ ਸਿੰਘ ਬੰਦਾ ਹੈਗਾ ਅੱਠ ਕਿਲੋ ਵਾਲੀ ਰਿਕਵਰੀ ਦੇ ਵਿੱਚ ਵਾਸੀ ਘਰਿੰਡਾ, ਉਹ ਦੋ ਹਜ਼ਾਰ ਇੱਕ ਦਾ ਕਤਲ ਕੇਸ ਵਿੱਚ ਲੋੜੀਂਦਾ ਭਗੌੜਾ ਸੀ, ਪੀਓ ਸੀ। ਉਹਨੂੰ ਗ੍ਰਿਫਤਾਰ ਕਰਕੇ ਪੁਲਿਸ ਨੇ ਬੜੀ ਮੁਸਤੈਦੀ ਨਾਲ ਇਹ ਸਾਰੀ ਰਿਕਵਰੀ ਕਰਕੇ ਨਸ਼ਿਆਂ ਦੇ ਵਿਰੁੱਧ ਬਹੁਤ ਵਧੀਆ ਇੱਕ ਕਾਮਯਾਬੀ ਹਾਸਲ ਹੋਈ ਹੈ।
ਕਿੰਨੀ ਵੱਡੀ ਮਾਤਰਾ ਕਿੱਥੋਂ ਲੈ ਕੇ ਆਉਂਦੇ ਸੀ ਇੰਨੀ ਵੱਡੀ ਕਿਲੋਆਂ ਦੇ ਹਿਸਾਬ ਨਾਲ?
ਇਹ ਪਾਕਿਸਤਾਨ ਤੋਂ ਡਰੋਨ ਦੇ ਰਾਹੀਂ ਉੱਧਰੋਂ ਮੰਗਵਾਈ ਆ ਤੇ ਗਾਂਹ ਇੱਥੇ ਆਪਣੇ ਇਲਾਕਿਆਂ ਦੇ ਵਿੱਚ ਇਹ ਸਪਲਾਈ ਕਰਦੇ ਸੀ। ਇਹਨਾਂ ਤੋਂ ਇੱਕ ਕੰਡਾ ਤੇ ਕੁਛ ਹੋਰ ਜਿਹੜੇ ਇਹਨਾਂ ਤੋਂ ਹੈਗੇ ਆ, ਉਹ ਵੀ ਸਮੱਗਰੀ ਮਿਲੀ ਆ ਜਿਹਦੇ ਨਾਲ ਇਹ ਗਾਂਹ ਵੇਚਦੇ ਸੀ।
ਸਰ, ਇੱਕ ਡਰੱਗ ਮਨੀ ਇਸ ਦੇ ਵਿੱਚ ਆ ਜੀ, ਉਹ ਕਿੰਨੀ ਹੈ ਡਰੱਗ ਮਨੀ ਔਰ
ਕਿੰਨੀ ਆ?
ਪਚਾਨਵੇਂ ਹਜ਼ਾਰ।
ਇਹ ਅਹ, ਇਹਨਾਂ ਨੇ ਖਰੀਦਣੀ ਸੀ ਜਾਂ ਵੇਚ ਚੁੱਕੇ ਸੀਗੇ?
ਉਹ ਡਰੱਗ ਮਨੀ ਪਚਾਨਵੇਂ ਹਜ਼ਾਰ ਆ ਇਹਨਾਂ ਕੋਲੇ, ਉਹ ਡਰੱਗ ਮਨੀ ਮਿਲੀ ਆ। ਉਹ ਕਿਸੇ ਤੋਂ ਪਹਿਲਾਂ ਇਹਨੇ ਮਾੜੀ ਮੋਟੀ ਹੋਰ ਦਿੱਤੀ ਹੋਣੀ ਆ, ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਜਿਹੜੀ ਪੁਰਾਣੀ ਸਰ ਹੈਰੋਇਨ ਹੈ, ਉਹ ਕਿੰਨੇ ਕਿੰਨੇ ਕੇਸ ਤੇ ਆ, ਕਿੰਨੀ ਕਿੰਨੀ ਮਾਤਰਾ ਦੇ ਵਿੱਚ ਸੀ? ਕਿਉਂਕਿ ਅਹ, ਕਿਤੇ ਇਹਨਾਂ ਦਾ ਕਨੈਕਸ਼ਨ ਉਸ ਪਾਸੇ ਨਹੀਂ ਕਿ ਪਾਕਿਸਤਾਨ ਨੂੰ ਮੰਗਵਾ ਕੇ ਔਰ ਪੈਸੇ ਕਿਸ ਪਾਸੇ ਯੂਜ਼ ਕਰਦੇ ਸੀਗੇ?
ਨਹੀਂ, ਐਜ਼ ਆਫ ਨਾਓ ਆ ਜਿਹੜੀ ਇਹਨਾਂ ਦੀ ਉਸ ਡਿਟੇਲ ਦੀ ਇਨਵੈਸਟੀਗੇਸ਼ਨ ਕਰਨੀ ਬਾਕੀ ਆ, ਪਰ ਜਿਹੜੇ ਬਾਕੀ ਦੇ ਦੂਸਰੇ ਕੇਸ ਸੀ ਉਹਨਾਂ ਨਾਲ, ਜਿਹੜੇ ਪਹਿਲਾਂ ਸਾਡੇ ਸਾਡੇ ਹੁੰਦੇ ਮੇਰੇ ਹੁੰਦੇ ਰਿਕਵਰੀਆਂ ਹੋਈਆਂ, ਉਹਨਾਂ ਨਾਲ ਇਹਨਾਂ ਦਾ ਕੋਈ ਕਨੈਕਟ ਨਹੀਂ, ਇੰਡੀਪੈਂਡੈਂਟ ਇਹਨਾਂ ਦਾ ਆਪਣਾ ਕੰਮ ਸੀ।
ਆਲ ਆਫ ਸਡਨ ਸਰ, ਜਿਹੜੀਆਂ ਪਿੱਛੇ ਇੱਕ ਤਾਂ ਤੁਸੀਂ ਡਰਾਈਵ ਸ਼ੁਰੂ ਕੀਤੀ ਜਿਸ ਦਿਨ ਦਾ ਤੁਸੀਂ ਚਾਰਜ ਲਿਆ ਆ, ਇੱਕ ਤਾਂ ਹੈਰੋਇਨ ਜਿਹੜੀ ਆ ਲਗਾਤਾਰ ਹੁਣ ਅ, ਕ- ਕੀਤੀ ਜਾ ਰਹੀ ਆ। ਇਹਨਾਂ ਦੇ ਵਿੱਚ ਸਰ ਹਮੇਸ਼ਾ ਇਹ ਹੁੰਦਾ ਕਿ ਚਲੋ ਰਿਕਵਰੀ ਹੁੰਦੀ, ਬਟ ਵੱਡੀਆਂ ਮੱਛੀਆਂ ਉਹਨਾਂ ਵੱਲ ਕਾਰਵਾਈ ਜਿਹੜੀ ਨਹੀਂ ਹੁੰਦੀ ਜਾਂ ਛੋਟੇ ਜਿਹੜੇ ਤਸਕਰ ਨੇ ਉਹ ਫੜੇ ਜਾਂਦੇ ਨੇ। ਹੁਣ ਕੀ ਪੁਲਿਸ ਦਾ ਫੋਕਸ ਕਿਸ ਪਾਸੇ ਆ? ਉਹਨਾਂ ਨੂੰ ਵੀ ਮੁੱਖ ਤਾਂ ਅ, ਇੱਕ ਤੇ ਰੀਹੈਬਿਲਿਟੇਟ ਕਰਨਾ ਔਰ ਪਲੱਸ ਵੱਡੀਆਂ ਮੱਛੀਆਂ ਨੂੰ ਫੜਨਾ, ਕਿਸ ਪਾਸੇ ਤੁਹਾਡਾ ਪੂਰਾ ਚੱਲ ਰਿਹਾ?
ਸਾਡਾ ਮੇਨ ਜਿਹੜਾ ਸਾਡਾ ਫੋਕਸ ਆ ਹਮੇਸ਼ਾ ਜਿਹੜੇ ਬਿਗ ਸਮਗਲਰਸ ਤੇ ਆ, ਜਿਹੜੇ ਗੁਆਂਢੀ ਮੁਲਕ ਦੇ ਨਾਲ ਲਿੰਕ ਰੱਖ ਕੇ ਨਸ਼ਿਆਂ ਦੀ ਜਿਹੜੀ ਤਸਕਰੀ ਕਰਦੇ ਆ, ਸਾਡਾ ਮੇਨ ਜਿਹੜਾ ਉਹਨਾਂ ਤੇ ਹੁੰਦਾ। ਉਹ ਤੋਂ ਬਾਅਦ ਗਾਂਹ ਜਿਹੜੇ ਉਹਨਾਂ ਦੇ ਗਾਂਹ ਇੱਥੋਂ ਦੇ ਪੈਡਲਰਸ ਨੇ, ਪੈਡਲਰਸ ਨਾਲ ਵੀ ਨਹੀਂ ਕਰਦੇ, ਪਰੰਤੂ ਜਿਹੜੇ ਕੁਝ ਬੰਦੇ ਜਿਹੜੇ ਨ- ਨਸ਼ਿਆਂ ਦੇ ਸ਼ਿਕਾਰ ਹੋ ਜਾਂਦੇ ਨੇ, ਉਹ ਨਸ਼ਿਆਂ ਦੇ ਸ਼ਿਕਾਰ ਦੀ ਪੂ ਮੁ- ਮੁੜ ਕੇ ਪੂਰਤੀ ਕਰਨ ਦੇ ਲਈ ਉਹ ਵੀ ਗਾਂਹ ਪੈਡਲਰ ਬਣ ਜਾਂਦੇ ਨੇ, ਥੋੜ੍ਹੀ ਥੋੜ੍ਹੀ ਗਾਂਹ ਵੇਚ ਕੇ ਆਪਣਾ ਖਰਚਾ ਕੱਢਣ ਲਈ ਲੱਗ ਜਾਂਦੇ ਨੇ। ਉਹਨਾਂ ਪ੍ਰਤੀ ਅਸੀਂ ਮਤਲਬ ਲਾਸਟ 'ਤੇ ਜਿਹੜਾ ਵੀ ਕੋਈ ਉਹਨਾਂ 'ਚੋਂ ਕੋਈ ਕਿਸੇ ਤਰੀਕੇ ਨਾਲ ਆਪਦਾ ਇਲਾਜ ਕਰਕੇ ਵਾਪਸ ਮੁੱਖ ਧਾਰਾ 'ਚ ਆਉਣਾ ਮੰਗਦਾ, ਉਹਨੂੰ ਅਸੀਂ ਸਪੋਰਟ ਕਰਦੇ ਹਾਂ, ਉਹਦੇ ਪ੍ਰਤੀ ਸਾਡਾ ਰਵੱਈਆ ਜਿਹੜਾ ਠੀਕ ਹੁੰਦਾ। ਪਰੰਤੂ ਜਿਹੜੇ ਮੇਨ ਬੰਦੇ ਨੇ, ਜਿਹੜੇ ਬਿਗ ਫਿਸ਼ਸ ਹੈਗੇ ਨੇ ਜਾਂ ਜਿਹੜੇ ਇਹਨਾਂ ਨੂੰ ਫਾਈਨੈਂਸਿਸ ਕਰਦੇ ਨੇ, ਉਹਨਾਂ ਦੇ ਬਾਰੇ ਪੁਲਿਸ ਵੱਲੋਂ ਪੂਰੀ ਸਖਤੀ ਹੈ ਇਸ ਸੰਬੰਧ 'ਚ।
ਸਰ, ਜਿਵੇਂ ਅ, ਸ- ਤੁਹਾਡੀ ਇਹ ਵੱਡੀ ਰਿਕਵਰੀ ਅੱਠ ਕਿਲੋ ਪਲੱਸ ਨੌਂ, ਇੱਕ ਕਿਲੋ ਨੌਂ ਕਿਲੋ ਹੋ ਗਈ। ਕਨਵਿਕਸ਼ਨ 'ਚ ਜਦੋਂ ਜਾਂਦੇ ਨੇ ਇਹ, ਜਦੋਂ ਇਹਨਾਂ ਦੇ ਸੈਂਪਲ ਚੈੱਕ ਕੀਤੇ ਜਾਂਦੇ ਨੇ, ਉਦੋਂ ਕਨਵਿਕਸ਼ਨ ਰੇਟ ਜਿਹੜਾ ਵਾ ਉਹਨੂੰ ਫੋਲੋ ਕਰਦੇ? ਕਿਉਂਕਿ ਕਿਤੇ ਨਾ ਕਿਤੇ ਬਾਅਦ ਦੇ ਵਿੱਚ ਜਾ ਕੇ ਬੰਦੇ ਜਾਂ ਤੇ ਉਹ ਜ਼ਮਾਨਤ ਕਰਾ ਕੇ ਫਿਰ ਸ਼ੁਰੂ ਕਰ ਦਿੰਦੇ ਨੇ ਜਾਂ ਉਹ ਕਨਵਿਕਸ਼ਨ ਨਹੀਂ ਉਹਨਾਂ ਦੀ ਹੋ ਪਾਉਂਦੀ, ਕਿਉਂਕਿ ਪੁਲਿਸ ਦਾ ਕੰਮ, ਅਸੀਂ ਇਹ ਨਹੀਂ ਕਹਿੰਦੇ, ਪੁਲਿਸ ਦਾ ਕੰਮ ਲਗਾਤਾਰ ਇੱਕ ਤਸਕਰ ਫੜਿਆ ਫਿਰ ਦੂਸਰੇ ਨੂੰ ਹਨਾ ਜਾਂਚ ਜਾਂਦੀ ਆ। ਉੱਥੇ ਜਾ ਕੇ ਸਰ ਇਹਨਾਂ ਨੂੰ ਜਿਹੜੀ ਪੱਕੀ ਸਜ਼ਾ ਮਿਲ ਜੇ, ਉਸ ਪਾਸੇ ਅ, ਇਹਨਾਂ ਦਾ ਫੋਲੋ ਅਪ ਕਿਸ ਤਰੀਕੇ ਨਾਲ ਕੀਤਾ ਜਾਏਗਾ?
ਸਾਡੇ ਕੇਸ ਸਮੇਂ ਸਿਰ ਅਦਾਲਤ 'ਚ ਦੇ ਕੇ, ਮੁੜ ਕੇ ਗਵਾਹਾਂ ਦੇ ਨਾਲ ਉਹਨਾਂ ਦੇ ਪੈਰਵਾਈ ਕਰਕੇ, ਸਮੇਂ ਸਿਰ ਗਵਾਹੀਆਂ ਦੇ ਕੇ ਅਸੀਂ ਐਂਡ ਤੋਂ ਲੌਜੀਕਲ ਐਂਡ ਤੱਕ ਲੈ ਕੇ ਜਾਣ ਤੱਕ ਆ ਜਿਹੜੇ ਸਾਡੀ ਆ ਜਿਹੜੀ ਪੁਲਿਸ ਆਫੀਸਰਸ ਆ ਉਹ ਵਚਨ ਲੱਗੇ ਰਹਿੰਦੇ ਨੇ ਅਤੇ ਇਸ ਕੰਮ ਨੂੰ ਕਰਦੇ ਨੇ। ਅਤੇ ਕਨਵਿਕਸ਼ਨ ਰੇਟ ਜਿਹੜਾ ਪੰਜਾਬ ਦਾ ਹੈਗਾ, ਖਾਸ ਕਰ ਐਨ ਡੀ ਪੀ ਐਸ ਦਾ ਹੈਗਾ, ਬਾਕੀ ਸਾਰੇ ਸੂਬਿਆਂ ਨਾਲੋਂ ਸਭ ਤੋਂ ਵੱਧ ਹੈਗਾ ਗਾ।
ਸਰ, ਜਿਹੜੀ ਅੱਠ ਕਿਲੋ ਫੜੀ ਹੈ ਸਰ, ਇਹ, ਅਹ, ਕਿਸ ਤਰ੍ਹਾਂ ਫੜੀ, ਕਿੰਨੀ ਕੁ ਪੁਰਾਣੀ ਇਹਨਾਂ ਕੋਲ ਹੈਰੋਇਨ ਪਈ ਸੀ, ਇਹਨਾਂ ਨੇ ਕਿਹਨੂੰ ਦੇਣੀ ਸੀ?
ਇਹਦੀ ਡਿਟੇਲ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਚੱਲ ਰਹੀਆਂ ਨੇ। ਇਹਨਾਂ ਨੂੰ ਹੁਣੇ ਰੀਸੈਂਟਲੀ ਹੁਣ ਅਦਾਲਤ 'ਚ ਪੇਸ਼ ਕਰਨਾ, ਉਹ ਪੇਸ਼ ਕਰਕੇ ਡਿਟੇਲ ਦੇ ਵਿੱਚ ਸਾਰੀ ਜਿਹੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਇਹਨਾਂ ਦੇ ਰਿਮਾਂਡ ਦੌਰਾਨ ਅਸੀਂ ਕਰਾਂਗੇ।
ਸਰ, ਆਪ ਵੀ ਨਸ਼ੇ ਦੇ ਆਦੀ ਸੀ ਉਹ?
ਨਹੀਂ, ਥੋੜ੍ਹਾ ਪਤਾ ਲੱਗੇਗਾ।
ਆਹ ਐਜ਼ ਆਫ now ਸਾਨੂੰ ਇਹਦੀ ਕੋਈ ਪੁਸ਼ਟੀ ਨਹੀਂ ਹੈਗੀ।
ਮੋਬਾਈਲ ਫੋਨ ਵੀ ਕੋਈ ਇਹਨਾਂ ਨੂੰ ਮਿਲੇ ਆ?
ਹਾਂਜੀ।
ਮੋਬਾਈਲ ਫੋਨ ਮਿਲਿਆ ਜੀ।
ਮੋਬਾਈਲ ਫੋਨ ਤੋਂ ਪਤਾ ਲੱਗ ਸਕਦਾ ਕਿ ਕਿੱਥੇ ਕਿੱਥੇ ਕੰਟੈਕਟ ਸੀ, ਉਹਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਉਹ ਉਹ ਇਨਵੈਸਟੀਗੇਸ਼ਨ ਉਹ ਨੈਚੁਰਲ ਆ, ਜਿਹਦਾ ਵੀ ਜਿਹੜਾ ਵੀ ਕੋਈ ਅਜਿਹੇ ਤਸਕਰ ਹੁੰਦੇ ਨੇ, ਉਹਨਾਂ ਦਾ ਜਿਹੜਾ ਮੋਬਾਈਲ ਫੋਨ ਆ, ਉਹਨਾਂ ਦੇ ਕੰਟੈਕਟਸ ਆ, ਫਾਰਵਰਡ ਲਿੰਕੇਜ ਆ, ਬੈਕਵਰਡ ਲਿੰਕੇਜ ਆ, ਉਹ ਹਮੇਸ਼ਾ ਹੀ ਅਸੀਂ ਇਨਵੈਸਟੀਗੇਸ਼ਨ ਕਰਦੇ ਰਹਿੰਦੇ ਹਾਂ।
ਯਾਨੀ ਕਿ ਮੋਬਾਈਲ ਫੋਨ ਵੱਡੇ ਹੋਰ ਵੀ ਹੋ ਸਕਦੇ।
ਹਾਂਜੀ, ਕੁਛ ਵੀ ਹੋ ਸਕਦਾ।
ਇਹਨਾਂ ਨੇ ਸਰ ਜਿਹੜੀ ਤੁਸੀਂ ਟੋਟਲ ਹੈਰੋਇਨ ਫੜੀ ਆ, ਇੱਕ ਪਰਸੋਂ ਚੌਥੇ ਡਿਸਟਰੋਏ ਵੀ ਕੀਤੀਆਂ ਨਾ ਕੋਈ ਤੁਸੀਂ?
ਸੀਸੀਟੀਵੀ ਲੱਗ ਚੁੱਕੇ ਨੇ, ਵਰਕ ਨਹੀਂ ਕਰਦੇ ਪਏ ਸਰ, ਉਹਨਾਂ ਤੇ ਕਦੋਂ ਤੱਕ ਵਰਕ ਹੋ ਜਾਏਗਾ?
ਉਹ ਅਸੀਂ ਡਾਟਾ ਲੈ ਲੈਂਦੇ ਹਾਂ, ਚੈੱਕ ਕਰ ਲੈਂਦੇ ਹਾਂ। ਜਿਹੜੇ ਕੋਈ ਇੱਦਾਂ ਦੇ ਹੋਣਗੇ, ਨਾਨ ਵਰਕਿੰਗ ਹੋਣਗੇ ਸੀ ਸੀ ਟੀ ਵੀ, ਅਸੀਂ ਉਹਨਾਂ ਨੂੰ ਚਲਾਉਣ ਲਈ ਸੰਪਰਕ ਕਰ ਲਾਂਗੇ ਅਥਾਰਟੀ ਦੇ ਨਾਲ।
ਸਰ, ਇਲੀਗਲ ਵੈਪਨ ਵਾਲੇ ਪਾਸੇ ਵੀ ਕੋਈ ਡਰਾਈਵ ਤੁਹਾਡੀ ਚੱਲ ਰਹੀ ਹੋਵੇ ਜਾਂ ਜਿਸ ਤਰ੍ਹਾਂ ਫਾਇਰਿੰਗ ਦੇ ਇਨਸੀਡੈਂਟ ਪਿੱਛੇ ਜੇ ਚਲੋ ਟਰੇਸ ਤੇ ਹੋ ਗਏ ਸੀਗੇ, ਬਟ ਆਮ ਤੌਰ ਤੇ ਲੋਕ ਫਿਰਦੇ ਨੇ ਇਸ ਪਾਸੇ ਵੀ, ਅਹ, ਕਿਉਂਕਿ ਇਲੈਕਸ਼ਨ ਦੇ ਵਿੱਚ ਕਾਫੀ ਸਖਤੀ ਕੀਤੀ ਸੀਗੀ, ਇਲੈਕਸ਼ਨ ਤੋਂ ਬਾਅਦ ਵੀ ਕੋਈ ਡਰਾਈਵ ਚੱਲ ਰਹੀ ਹੈ ਇਸ ਤਰ੍ਹਾਂ?
ਕਿੰਨੇ ਲੀਗਲ ਹੈ, ਕਿੰਨੇ ਇਲੀਗਲ ਹੈ, ਇਲੀਗਲ ਦਾ ਤਾਂ ਪਤਾ ਨਹੀਂ ਲੱਗਣਾ।
ਕਿ ਹਾਂ।
ਸਾ- ਸਾਡੀ ਹਮੇਸ਼ਾ ਹੀ ਕੰਟੀਨਿਊਸ ਵਾਚ ਰਹਿੰਦੀ ਆ। ਅਸੀਂ ਹਰ ਚੀਜ਼ ਨੂੰ ਡਰਾਈਵ ਨਹੀਂ, ਜਦੋਂ ਵੀ ਜਿੱਥੋਂ ਦੀ ਕਿਸ ਤਰ੍ਹਾਂ ਦੀ ਕੋਈ ਨੋਟਿਸ 'ਚ ਆਉਂਦੀ ਆ, ਕੋਈ ਕੋਈ ਕ੍ਰਾਈਮ ਕਿਸੇ ਕਿਸਮ ਦਾ ਕਮਿਟ ਹੁੰਦਾ ਜਾਂ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਆ, ਸਾਡੀ ਜਿਹੜੀ ਵੈਪਨਸ ਦੇ ਆ, ਜਿਹੜੇ ਭਾਵੇਂ ਇਲੀਗਲ ਵੈਪਨਸ ਨੇ ਜਾਂ ਕੋਈ ਮਿਸਯੂਜ਼ ਆਫ ਵੈਪਨਸ ਆ, ਸਾਡੀ ਹਮੇਸ਼ਾ ਹੀ ਉਹ 'ਤੇ ਨਜ਼ਰਸਾਨੀ ਰਹਿੰਦੀ ਆ।
ਸਰ, ਜਿੱਦਾਂ ਯੂਪੀ ਦੇ ਵੈਪਨ ਆ, ਉਹਨਾਂ ਦੇ ਨਾਲ ਹਜੇ ਵੀ ਇੰਸਟਾਗ੍ਰਾਮ ਤੇ ਕਈ ਫੋਟੋਆਂ ਵਾਇਰਲ ਹੁੰਦੀਆਂ, ਉਹਨਾਂ ਤੇ ਕਿਉਂ ਨਹੀਂ ਕਾਰਵਾਈ ਕੀਤੀ ਜਾ ਰਹੀ?
ਜੋ ਵੀ ਸਾਡੇ ਕੋਲੇ ਹੁੰਦਾ ਗਾ, ਜੋ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ ਆ, ਉਹਨੂੰ ਅਸੀਂ ਵੈਰੀਫਾਈ ਕਰਦੇ ਆ। ਕਈ ਇੰਸਟਾਗ੍ਰਾਮ 'ਤੇ ਨਾਰਮਲੀ ਪੁਰਾਣੀਆਂ ਦੋ ਦੋ, ਤਿੰਨ ਤਿੰਨ, ਚਾਰ ਚਾਰ ਸਾਲ ਪੁਰਾਣੀਆਂ ਫੋਟੋਆਂ ਭੇਜ ਦਿੰਦੇ ਨੇ, ਉਹ ਦੁਬਾਰਾ ਵਾਇਰਲ ਕਰ ਦਿੰਦੇ ਨੇ। ਉਹਨਾਂ ਦਾ ਨਹੀਂ, ਜਦੋਂ ਤੋਂ ਕਰੀਬ ਸਾਲ ਡੇਢ ਸਾਲ ਤੋਂ ਜਿਹੜੀ ਵੀ ਕੋਈ ਜਾਂ ਫਰੈਸ਼ ਹੁੰਦੀ ਆ, ਉਹ 'ਤੇ ਅਸੀਂ ਡੈਫੀਨੇਟਲੀ ਵਰਕ ਕਰਦੇ ਹਾਂ।
ਉੱਧਰ ਸ਼ਹਿਰ ਵਾਸੀਆਂ ਨੂੰ ਜਿਹੜੀ ਤੁਹਾਡੀ ਡਰਾਈਵ ਚੱਲ ਰਹੀ ਆ, ਕੋਈ ਆਖਰ ਤੇ ਤੁਸੀਂ ਕਹਿਣਾ ਚਾਹੋ ਕਿ ਤੁਹਾਡੇ ਨਾਲ ਸੰਪਰਕ ਕਰਨ ਜਾਂ ਕਿਉਂਕਿ ਇਸ ਦੇ ਵਿੱਚ ਸਹਿਯੋਗ ਕੋਈ ਟਿੱਪਣੀ ਕੋਈ ਲੋਕਾਂ ਨੂੰ ਕਹਿਣਾ ਚਾਹੋ?
ਬਿਲਕੁਲ ਠੀਕ ਆ। ਜਿਹੜਾ ਵੀ ਕੰਮ ਹੈ, ਉਹਨੂੰ ਨੇਪਰੇ ਚਾੜ੍ਹਨ ਲਈ ਸਮਾਜ ਦਾ ਸਹਿਯੋਗ ਬਹੁਤ ਜ਼ਰੂਰੀ ਆ। ਜਿੰਨਾ ਚਿਰ ਸਮਾਜ 'ਚ ਚੇਤਨਤਾ ਪੈਦਾ ਨਹੀਂ ਹੁੰਦੀ ਵੀ ਇਹ ਸਾਡੇ ਲਈ ਇੱਕ ਸਮਾਜ ਦੇ ਲਈ ਨੁਕਸਾਨਦਾਇਕ ਚੀਜ਼ ਆ, ਸਾਡੇ ਪਰਿਵਾਰਾਂ ਲਈ, ਸਾਡੇ ਬੱਚਿਆਂ ਲਈ, ਸਾਡੇ ਸੂਬੇ ਲਈ, ਸਾਡੇ ਸ਼ਹਿਰ ਲਈ ਇਹ ਗਲਤ ਚੀਜ਼ ਆ, ਜਿੰਨਾ ਚਿਰ ਸਮਾਜ ਇਹਨਾਂ ਚੀਜ਼ਾਂ ਦੇ ਵਿਰੁੱਧ ਖੜ੍ਹਾ ਹੋ ਕੇ ਐਡਮਿਨਿਸਟ੍ਰੇਸ਼ਨ ਦੇ ਨਾਲ ਸਾਥ ਦੇ ਕੇ ਕੰਮ ਨਹੀਂ ਕਰਦਾ, ਇਕੱਲਾ ਐਡਮਿਨਿਸਟ੍ਰੇਸ਼ਨ ਵੱਲੋਂ ਅਜਿਹਾ ਜਿਹੜਾ ਇਕੱਲਾ ਕੰਮ ਕਰ ਸਕਣਾ ਪੋਸੀਬਲ ਨਹੀਂ ਹੁੰਦਾ। ਅਸੀਂ ਇਹੀ ਅਪੀਲ ਕਰਦੇ ਹਾਂ ਸਮਾਜ ਵਾਸੀਆਂ ਨੂੰ ਵੀ ਜਿੱਥੇ ਵੀ ਕੋਈ ਅਜਿਹੇ ਨਸ਼ੇ ਤਸਕਰ ਨੇ, ਜਿਹੜੇ ਕੋਈ ਅਜਿਹੇ ਕੰਮ ਕਰਦੇ ਨੇ, ਉਹਨਾਂ ਦੀ ਕੋਈ ਵੀ ਸੂਚਨਾ ਜੇ ਸਾਨੂੰ ਦੇਵੋਗੇ, ਸਾਡੇ ਅਸੀਂ ਉਹਨਾਂ ਨੂੰ ਡੈਫੀਨੇਟਲੀ ਆ ਜਿਹੜੇ ਇਮੀਡੀਏਟਲੀ ਉਹਨਾਂ 'ਤੇ ਐਕਟ ਅਪੋਨ ਕਰਕੇ ਉਹਨਾਂ 'ਤੇ ਕਾਰਵਾਈ ਕਰਾਂਗੇ।
ਠੀਕ ਹੈ, thank you.
Thank you ਜੀ। ਅਸੀਂ ਇਕੱਤੀ ਕਰੀਬ ਇਕੱਤੀ ਕਿਲੋ ਜਿਹੜੀ ਹੈਰੋਇਨ ਆ, ਪਿਛਲੇ ਡੇਢ ਕੁ ਮਹੀਨੇ ਤੋਂ ਜਿਹੜੀ ਅਸੀਂ ਫੜੀ ਸੀ, ਦੋ ਕੁ ਮਹੀਨਿਆਂ ਦੀ, ਉਹ ਇਕੱਤੀ ਕਿਲੋ ਹੈਰੋਇਨ ਅਸੀਂ ਡਿਸਪੋਜ਼ ਕੀਤੀ ਸੀ ਅਦਾਲਤ ਮਾਨਯੋਗ ਅਦਾਲਤਾਂ ਦੇ ਹੁਕਮਾਂ ਦੇ ਨਾਲ। ਉਹ ਐਂਟੀ ਜਿਹੜਾ ਡਰੱਗ ਡਰਾਈਵ ਹੈਗੀ ਸੀ, ਇੰਟਰਨੈਸ਼ਨਲ ਡੇ ਸੀ, ਉਸ ਦਿਨ 'ਤੇ ਕੀਤੀ ਸੀ।
ਸਰ, ਜਿਹੜੀ ਇੱਕ ਕਿਲੋ ਫੜੀ ਹੈ ਸਰ, ਇਹਦਾ ਪੁਰਾਣਾ ਰਿਕਾਰਡ ਕੀ ਹੈ? ਕਦੋਂ ਦਾ ਇਹ ਤਸਕਰ ਸੀਗਾ? ਕਿੰਨਾ ਕੁ ਵੱਡਾ ਤਸਕਰ ਸੀਗਾ?
ਦੋ ਹਜ਼ਾਰ ਬਾਰਾਂ ਦਾ ਮਰਡਰ ਦਾ
ਇਹ 'ਤੇ ਐਨ ਡੀ ਪੀ ਐਸ ਦਾ ਕੋਈ ਪਰਚਾ ਨਹੀਂ ਸੀ। ਦੋ ਹਜ਼ਾਰ ਬਾਰਾਂ ਦਾ ਇਹ 'ਤੇ ਵੀ ਇੱਕ ਮਰਡਰ ਦਾ ਪਰਚਾ ਸੀ। ਉਸ ਮਰਡਰ ਦੇ ਕੇਸ 'ਚ ਇਨਵੋਲਵ ਸੀਗਾ ਅਤੇ ਹੁਣ ਇਹ ਇਸ ਇਸ ਕੰਮ ਦੇ ਵਿੱਚ ਲੱਗਿਆ ਹੋਇਆ ਸੀ।
ਸਰ, ਇਹ ਕਿੱਥੋਂ ਆਈ ਸਰ ਇਹ?
ਗਰਿੰਡੇ ਦਾ।
ਕਿਹੜੇ ਥਾਣੇ ਦਾ?
ਥਾ ਮਰਡਰ ਥਾਣੇ ਘਰਿੰਡੇ ਦਾ ਪਰਚਾ ਸੀ ਇਹਨਾਂ ਦਾ।
ਸਰ, ਇਹ ਰਹਿਣ ਵਾਲਾ ਕਿੱਥੋਂ ਦਾ ਸਰ, ਇੱਕ ਕਿਲੋ ਵਾਲਾ?
ਰਾਣੀਆਂ ਰਾਣੀਆਂ।
ਇਹ ਰਾਣੀਆਂ ਦਾ ਰਾਣੀਆਂ ਦਾ ਰਹਿਣ ਵਾਲਾ।
ਸਰ, ਇਹ ਰਾਣੀਆਂ ਦਾ ਸਰ, ਉਹਨਾਂ ਦਾ ਨਾਲ ਨਹੀਂ ਰਿਲੇਟਡ ਜਿਹਨਾਂ ਕੋਈ ਵੀਹ ਕਿਲੋ ਫੜੀ ਪਹਿਲਾਂ, ਜਿਹੜੇ ਮਾਂ ਤਿੰਨੇ ਹੀ ਪਿਓ ਪੁੱਤ ਜਿਹੜੇ ਜੇਲ੍ਹ ਦੇ ਅੰਦਰ ਹੈਗੇ, ਉਹਨਾਂ ਦਾ ਹੀ ਹਿੱਸਾ ਹੈ?
ਐਜ਼ ਆਫ ਨਾਓ ਸਾਨੂੰ ਅਜਿਹਾ ਕੋਈ ਐਸਟੈਬਲਿਸ਼ ਨਹੀਂ ਹੋਇਆ। ਇਨਵੈਸਟੀਗੇਸ਼ਨ ਜੇ ਕੋਈ ਹੋਇਆ, we will find out that.
Sir, ਜਿਹੜੀ ਤੁਸੀਂ ਅ, ਪਾਕਿਸਤਾਨ ਤੇ ਅ, ਆਪਾਂ ਕਹਿੰਦੇ ਨੇ ਡਰੋਨ ਰਾਹੀਂ ਹੁੰਦੀ ਹੈ ਜੀ, ਇਹਨਾਂ ਨੇ ਜਿਹੜੇ ਤੁਸੀਂ ਵੱਖ-ਵੱਖ ਕ੍ਰਿਮੀਨਲ ਜਿਹੜੇ ਐਨਡੀਪੀਐਸ ਦੇ ਸਮਗਲਰ ਪਕੜਦੇ ਹੋ, ਇਹਨਾਂ ਦਾ ਕਾਮਨ ਲਿੰਕ ਜਿਹੜਾ ਉਧਰ ਦੱਸਦੇ ਨੇ ਕਿ ਕੋਈ ਅ, ਕਿਸੇ ਨਾਂ ਦਾ ਕੋਈ ਸਾਰਿਆਂ ਦਾ ਕੋਈ ਕਾਮਨ ਹੁੰਦਾ ਜਾਂ ਸਾਰਿਆਂ ਦੇ ਲਿੰਕ ਅਲੱਗ-ਅਲੱਗ ਹੁੰਦੇ ਨੇ, ਹਰ ਅਲੱਗ-ਅਲੱਗ ਸਮਗਲਰ ਦੇ ਬੈਠੇ?
ਉਹ ਕਿਸੇ ਇੱਕ ਦੋ ਦਾ ਕਾਮਨ ਵੀ ਹੋ ਸਕਦਾ। ਨਾਰਮਲੀ ਕਾ ਉਹਨਾਂ ਦੇ ਅਲੱਗ-ਅਲੱਗ ਅਲੱਗ-ਅਲੱਗ ਲਿੰਕ ਵੀ ਹੈਗੇ ਨੇ, ਕੋਈ ਫਾਜ਼ਿਲਕਾ, ਕੋਈ ਫਿਰੋਜ਼ਪੁਰ, ਅਲੱਗ-ਅਲੱਗ ਆਪਣੇ ਇਲਾਕਿਆਂ 'ਚ ਜਿਵੇਂ ਜਿਵੇਂ ਵੀ ਉਹਨਾਂ ਦੇ ਹੈਗੇ ਨੇ ਆਪਰੇਟ ਕਰਦੇ ਨੇ। ਉਹ ਕਾਮਨ ਵੀ ਹੋ ਸਕਦੇ ਨੇ, ਪਰ ਨਾਰਮਲੀ ਕਾਫੀ ਲਿੰਕ ਆ ਜਿਹੜੇ ਉੱਧਰ ਇੱਦਾਂ ਦੇ ਇਹ ਕੰਮ ਕਰਦੇ।
ਇਹ ਕਿਵੇਂ ਇਸ ਤਰ੍ਹਾਂ ਹੋ ਸਕਦਾ ਕਿ ਇੱਕ ਨੂੰ ਅੰਮ੍ਰਿਤਸਰ ਸੱਦ ਲਿਆ ਜੀ, ਦੂਸਰੇ ਨੂੰ ਗੁਰਦਾਸਪੁਰ ਵੀ ਸੱਦ ਸਕਦੇ ਆ, ਇਸ ਤਰ੍ਹਾਂ ਦੀ ਮੋਡਸ ਵੀ ਰਹਿੰਦੀ ਇਹਨਾਂ ਦੀ?
ਇਹ ਸਾਨੂੰ ਹੁਣ ਉੱਧਰ ਦੇ ਇੰਨੀ ਡਿਟੇਲ ਨਹੀਂ, ਪਰ ਬੇਸਿਕਲੀ ਉੱਧਰ ਕਾਫੀ ਬੰਦੇ ਆ ਜਿਹੜੇ ਡਿਫਰੈਂਟ ਏਰੀਆ ਦੇ ਵਿੱਚ ਉਹ ਪੈਰਲਲ ਹੀ ਆਪਣੇ ਜਿਹੜਾ ਕੰਮ ਕਰਦੇ ਨੇ।
ਸਰ, ਹੁਣ ਜ਼ਿਆਦਾਤਰ ਦੇਖਿਆ ਜਾ ਰਿਹਾ ਹੀਰੋਇਨ ਨਹੀਂ ਮਿਲਦੀ, ਡਰੋਨ ਹੀ ਮਿਲਦੇ ਪਏ ਆ। ਕੀ ਲੱਗਦਾ ਕਿ ਜਿਹੜੇ ਹੀਰੋਇਨ ਲੈ ਕੇ ਫਰਾਰ ਹੋ ਜਾਂਦੇ ਆ ਤੇ ਡਰੋਨ ਉੱਥੇ ਛੱਡ ਜਾਂਦੇ, ਕੋਈ ਇਸ ਤਰ੍ਹਾਂ ਦਾ?
ਅਜਿਹਾ ਕੁਛ ਨਹੀਂ ਹੈਗਾ। ਹੀਰੋਇਨ ਆ ਜਿਹੜੀ ਅਲਟੀਮੇਟਲੀ ਜਿਹੜੀਆਂ ਰਿਕਵਰੀਆਂ ਹੁੰਦੀਆਂ ਨੇ ਪੰਜਾਬ 'ਚ, ਬਹੁਤ ਵੱਡੀਆਂ ਰਿਕਵਰੀਆਂ, ਉਹ ਹੀ ਉਹ ਡਰੋਨ ਰਾਹੀਂ ਹੋਈਆਂ ਰਿਕਵਰੀਆਂ ਨੇ ਨਾ। ਉਹ ਡਰੋਨ ਕਈ ਜਦੋਂ ਡਰੋਨ ਮਿਲਦਾ, ਕਈ ਵਾਰੀ ਰਿਕਵਰੀਆਂ ਜਿਹੜੀਆਂ ਪਹਿਲਾਂ ਹੋ ਗਈਆਂ ਹੁੰਦੀਆਂ ਜਾਂ ਕੋਈ ਹੋਰ ਆ, ਅਤੇ ਡਰੋਨ ਆ ਜਦੋਂ ਕਿਸੇ ਜਦੋਂ ਡਰੋਪ ਡਾਊਨ ਹੋ ਜਾਂਦਾ ਤਾਂ ਡਰੋਨ ਵੀ ਰਿਕਵਰ ਹੋ ਜਾਂਦਾ।
ਇੱਕ ਸਰ, ਪਿੱਛੇ ਜੇ ਪੁਲਿਸ ਦੀਆਂ ਕਾਫੀ ਬਦਲੀਆਂ ਹੋਈਆਂ ਜੀ, ਇਸ ਨੂੰ ਭਾਵੇਂ ਕਿ ਤੁਸੀਂ ਇੱਕ ਇੰਟਰਨਲ ਐਕਸਰਸਾਈਜ਼ ਕਿਹਾ ਇਹਨੂੰ, ਬਟ ਇਹ ਵੀ ਗੱਲ ਚੱਲੀ ਕਿ ਕਿਤੇ ਨਾ ਕਿਤੇ ਨੈਕਸਸ ਬਣ ਜਾਂਦਾ ਜੀ ਇਹ। ਤੁਹਾਨੂੰ ਕੋਈ ਗੱਲ ਇਸ ਤਰ੍ਹਾਂ ਦੀ ਸਾਹਮਣੇ ਆਈ ਜਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਕਿੰਨੀਆਂ ਬਦਲੀਆਂ ਕੀਤੀਆਂ ਜਿਹੜੀਆਂ ਜ਼ਰੂਰਤ ਲੱਗੀ ਤੁਹਾਨੂੰ ਕਿ ਹਾਂ ਇੱਕ ਸੀਟ ਤੇ ਬੈਠੇ ਸੀਗੇ, ਉਹਨਾਂ ਨੂੰ ਦੂਸਰੀ ਜਗ੍ਹਾ ਕਰਨਾ ਚਾਹੀਦਾ, ਕਿੰਨੀਆਂ ਬਦਲੀਆਂ ਕੀਤੀਆਂ?
ਪਿਛਲੇ ਤਿੰਨ ਸਾਲ ਤੋਂ ਜਾਂ ਦੋ ਦੋ ਸਾਲ ਤੋਂ।
ਸਾਡੀਆਂ ਸਾਡੀਆਂ ਬਦਲੀਆਂ 'ਚ ਕੋਈ ਅਜਿਹੇ ਨੈਕਸਸ ਕਾਰਨ ਕਰਕੇ ਬਦਲੀਆਂ ਨਹੀਂ ਹੋਈਆਂ। ਇੱਕ ਮਾਨਯੋਗ ਡੀ ਜੀ ਪੀ ਸਾਹਿਬ ਵੱਲੋਂ ਗੌਰਮੈਂਟ ਤੋਂ, ਹੋਮ ਡਿਪਾਰਟਮੈਂਟ ਵੱਲੋਂ ਪਾਲਿਸੀ ਆ, ਉਸ ਪਾਲਿਸੀ ਅਧੀਨ ਜਿਨ੍ਹਾਂ ਨੂੰ ਓਵਰ ਟਾਈਮ ਹੋ ਗਿਆ ਸੀ, ਇੱਕੋ ਥਾਂ 'ਤੇ ਬੈਠਿਆਂ ਨੂੰ ਸਮਾਂ ਹੋ ਗਿਆ ਸੀ, ਉਹਨਾਂ ਦੀ ਸ਼ਿਫਟਿੰਗ ਕੀਤੀ ਆ।
ਜੀ
ਕੋਈ ਨੈਕਸਸ ਵਾਲੀ ਜਿਹੀ ਕੋਈ ਗੱਲ ਨਹੀਂ ਹੈ।
ਜੀ ਉਹ ਅਗਰ ਕਿੰਨੀ ਇਹਦੀ ਸਰ ਸ਼ਿਫਟਿੰਗ ਕੀਤੀ ਤੁਸੀਂ, ਕਿੰਨੇ ਕੁ ਬੰਦਿਆਂ ਦੀ ਬਦਲੀ ਹੋਈ ਹੈ? ਪਿੱਛੇ ਲਿਸਟਾਂ ਤੇ ਆਈਆਂ ਸੀ, ਬਟ ਜੇ
ਕਮਿ ਕਮਿਸ਼ਨਰੇਟ ਦੇ ਵਿੱਚ ਕਰੀਬ ਢਾਈ ਸੌ ਅਤੇ ਤਿੰਨ ਸੌ ਦੇ ਦਰਮਿਆਨ ਜਿਹੜੀਆਂ ਬਦਲੀਆਂ ਹੋਈਆਂ।
ਸਰ, ਕੱਲ੍ਹ ਜਿਹੜੀ ਤਿੰਨ ਕਰੋੜ ਦੀ ਲੁੱਟ ਹੋਈ ਹੈ, ਉਹਦੇ ਵਿੱਚ ਕੋਈ ਸਰ ਅਪਡੇਟ ਆਈ ਹੈ ਕੋਈ?
ਉਹ 'ਚ ਅਸੀਂ ਵਰਕਆਊਟ ਕਰ ਰਹੇ ਹਾਂ, ਵੀ ਹੋਪ ਅਸੀਂ ਜਲਦੀ ਉਹ 'ਚ ਕਾਮਯਾਬ ਹੋਵਾਂਗੇ।
ਜਿਹੜੀ ਇਹ ਸਰ ਮੈਂ ਬਦਲੀਆਂ ਵਾਲੇ ਸਵਾਲ ਤੁਹਾਡੇ ਕੋਲ ਜਾਣਨਾ ਚਾਹੂੰ, ਕਿਸੇ ਨੇ ਇਹ ਨਹੀਂ ਕਿਹਾ ਕਿ ਕੋਈ ਸਹਿਮਤ ਨਹੀਂ ਹੁੰਦਾ ਜਾਂ ਤੁਹਾਡੇ ਕੋਲ ਕੋਈ ਪਰਸਨਲ ਤੌਰ ਤੇ ਆਇਆ ਹੋਵੇ ਵੀ ਸਰ ਨਹੀਂ, ਮੈਂ ਮਤਲਬ ਮੇਰੇ ਘਰ ਤੋਂ ਆ, ਜਾਂ ਕਿਉਂਕਿ ਕਈ ਜਗ੍ਹਾ ਤੋਂ ਅਜਿਹੀਆਂ ਵੀ ਖਬਰਾਂ ਸੀਗੀਆਂ ਕਿ ਕਿਸੇ ਨੇ ਕਿਹਾ ਕਿ ਮੈਂ ਕੋਈ ਸਰਵਿਸ 'ਚ ਨਹੀਂ ਰਹਿਣਾ ਚਾਹੁੰਦਾ, ਇਸ ਤਰ੍ਹਾਂ ਦੀ ਕੋਈ ਗੱਲ ਤੁਹਾਡੇ?
ਅਜਿਹੀ ਕੋਈ ਗੱਲ ਨਹੀਂ। ਜੇ ਕਿਸੇ ਦੀ ਕੋਈ ਮੈਡੀਕਲ, ਕੋਈ ਫੈਮਿਲੀ, ਕੋਈ ਹੋਰ ਕੋਈ ਉਨੀ ਇੱਕੀ ਕੋਈ ਸਮੱਸਿਆ ਹੁੰਦੀ ਆ, ਪਹਿਲਾਂ ਤਾਂ ਅਸੀਂ ਆਪ ਹੀ ਦੇਖ ਕੇ ਕੰਸੀਡਰ ਕਰਦੇ ਹਾਂ। ਜੇ ਫਿਰ ਵੀ ਕੋਈ ਹੁੰਦੀ ਆ, ਕੋਈ ਰਿਟਾਇਰਮੈਂਟ ਦੇ ਨੇੜੇ ਹੁੰਦਾ, ਪਚਵੰਜਾ ਸਾਲ ਤੋਂ ਬਾਅਦ ਅਸੀਂ ਬਦਲੀ ਕਰਦੇ ਨਹੀਂ। ਅਤੇ ਉਹਨਾਂ ਦੀ ਜਿੱਦਾਂ ਦੀ ਕੋਈ ਸਮੱਸਿਆ ਜੇ ਕੋਈ ਸਾਡੇ ਨੋਟਿਸ 'ਚ ਆਉਂਦੀ ਆ, ਸਾਡਾ ਉਹ ਸਾਡਾ ਪਰਿਵਾਰ ਆ, ਅਸੀਂ ਉਹਨਾਂ ਤੋਂ ਕੰਮ ਵੀ ਲੈਣਾ, ਉਹਨਾਂ ਦਾ ਅਸੀਂ ਵੈਲਫੇਅਰ ਵੀ ਕਰਨਾ, ਉਹਨਾਂ ਦੀ ਸਹੂਲਤ ਵੀ ਦੇਖਣੀ ਆ। ਜੇ ਕੋਈ ਉੱਦਾਂ ਦੀ ਹੁੰਦੀ ਆ, ਅਸੀਂ ਉਹਨੂੰ ਕੰਸੀਡਰ ਕਰਕੇ ਉਹਨੂੰ ਠੀਕ ਕਰਦੇ ਹਾਂ।
ਸਰ, ਅੱਜ ਜਿਹੜੇ ਤਸਕਰ ਫੜੇ, ਸਰ ਇਹਨਾਂ ਦੀ ਉਮਰ ਕਿੰਨੀ ਕਿੰਨੀ ਹੈ?
ਇਹ ਤੀਹ ਤੀਹ ਪੈਂਤੀ ਤੀਹ ਪੈਂਤੀ ਸਾਲ ਤੱਕ ਦੀ ਉਮਰ ਹੈ।
ਤੀਹ ਤੋਂ ਚਾਲੀ ਸਾਲ।
ਕੰਮ ਕੁਮ ਵੀ ਕਰਦੇ ਕਿ ਜਾਂ ਇਹ ਨਸ਼ੇ ਦਾ ਕੰਮ ਕਰਦੇ ਆ?
ਇਹ ਨਾਰਮਲੀ ਮਤਲਬ ਵਿਹਲੜੀ ਆ। ਹੁਣ ਕਤਲ ਦੇ ਵਿੱਚੋਂ ਭਗੌੜਾ ਪੀਓ ਹੋਣਾ, ਉਹਨੇ ਕਿੱਥੇ ਟੇਕੇ ਕਿਤੇ ਕੰਮ ਤਾਂ ਕਰਨਾ ਨਹੀਂ ਹੁੰਦਾ। ਇਹਨਾਂ ਦੇ ਇਹੀ ਕੰਮ ਨੇ ਜਿਹੜੇ ਕਿ ਇੱਦਾਂ ਦੇ ਜਿਹੜੇ ਤਸਕਰੀ ਜਾਂ ਇੱਦਾਂ ਦੇ ਨਜਾਇਜ਼।
ਇਹ ਸਰ ਛੋਟੀ ਕੇਸ ਤੋਂ ਅੱਗੇ ਵਧੇ ਜਾਂ ਅ, ਗੁਪਤ ਸੂਚਨਾ ਦੇ ਆਧਾਰ ਤੇ, ਕਿਉਂਕਿ ਰਾਣਾ ਜੀ ਦੇ ਪਹਿਲਾਂ ਜਿੱਥੇ ਰਹੇ ਨੇ, ਅਹ, ਉਹ- ਉਹ- ਉਸ ਤਰ੍ਹਾਂ ਦਾ ਨੈਟਵਰਕ ਸੀ ਜਾਂ ਅਹ, ਛੋਟੇ ਤੋਂ ਉੱਪਰ ਗਏ ਜਾਂ ਕੁਝ?
ਇਹ ਇਹ ਇਨਫੋਰਮੇਸ਼ਨ ਬੇਸ ਸੀਗੀ, ਇਨਫੋਰਮੇਸ਼ਨ ਬੇਸ।
ਸਰ, ਇਹਨਾਂ ਦੀ ਪ੍ਰਾਪਰਟੀ ਵਗੈਰਾ, ਘਰ ਬਾਰ ਕਿਸ ਤਰ੍ਹਾਂ ਦਾ ਸਰ, ਕਿੱਦਾਂ ਦੇ ਹਾਲਾਤ ਹੈਗੇ ਆ?
ਉਹ ਠੀਕ ਨੇ, ਕੋਈ ਬਹੁਤੇ ਐਡੇ ਨਹੀਂ ਹੈਗੇ, ਪਰ ਇਹਨਾਂ ਦੀ ਜੇ ਅਸੀਂ ਵਰਕਆਊਟ ਕਰਦੇ ਹਾਂ, ਇਹਨਾਂ ਦੀ ਕੋਈ ਵੀ ਪ੍ਰਾਪਰਟੀ ਆ, ਜੇ ਕੋਈ ਇਹਨਾਂ ਨੇ ਨਸ਼ਿਆਂ ਤੋਂ ਜਾਂ ਕੋਈ ਪ੍ਰਾਪਰਟੀ ਬਣਾਈ ਹੋਵੇਗੀ, ਡਰੱਗ ਮਨੀ ਨਾਲ ਪ੍ਰਾਪਰਟੀ ਬਣਾਈ ਹੋਵੇਗੀ, ਉਹਨੂੰ ਅਸੀਂ ਸੈਪਰੇਟ ਕੇਸ ਕਰਕੇ ਉਹਨਾਂ ਨੂੰ ਜ਼ਬਤ ਕਰਾਉਣ ਲਈ ਅਸੀਂ ਆਪਣਾ ਜਿਹੜਾ ਕੇਸ ਕਰ
ਜੀ। ਕੋਈ ਸਰ ਹੈਗੀ ਜਾਣਕਾਰੀ ਸ਼ੇਅਰ ਕਰ ਦਿਓ ਕਿ ਕਿੰਨੇ ਕੁ ਕੇਸ ਨੇ ਜਿਨ੍ਹਾਂ ਨੂੰ ਤੁਸੀਂ ਪ੍ਰਾਪਰਟੀ ਫਰੀਜ਼ ਜਿਨ੍ਹਾਂ ਦੀ ਕਰਨ ਲੱਗੇ ਹੋ ਜਾਂ ਜਾਂ ਕੀਤੀ ਹੈ ਜਿਨ੍ਹਾਂ ਦੀ, ਜੇ ਕੋਈ ਜਾਣਕਾਰੀ ਦੇ ਸਕੋ ਜਾਂ ਅੰਡਰ ਪ੍ਰੋਸੈਸ ਨੇ?
ਕੀਤੀ ਹੈ।
ਉਹ ਉਹ ਕੁਝ ਅੰਡਰ ਪ੍ਰੋਸੈਸ ਨੇ, ਕੁਝ ਅਸੀਂ ਪ੍ਰਾਪਰਟੀ ਆਇਡੈਂਟੀਫਾਈ ਕਰ ਰਹੇ ਹਾਂ ਅਤੇ ਰੈਵਨਿਊ ਅਥਾਰਟੀਜ਼ ਨੂੰ ਵੀ ਹਦਾਇਤ ਹੋਈ ਹੈ ਵੀ ਜਿਹੜੀ ਕੋਈ ਪੁਲਿਸ ਆ, ਕੋਈ ਡਿਮਾਂਡ ਰਿਕੁਆਇਰਮੈਂਟ ਹੁੰਦੀ ਆ ਪ੍ਰਾਪਰਟੀ ਆਇਡੈਂਟੀਫਾਈ ਕਰਨ ਲਈ, ਉਹਨਾਂ ਨੂੰ ਟਾਈਮਲੀ ਰਿਕਾਰਡ ਦੇਵੇ। ਥੋੜ੍ਹਾ ਲੰਬਾ ਪ੍ਰੋਸੈਸ ਹੁੰਦਾ ਉਹਦਾ ਕੇਸ ਤਿਆਰ ਕਰਨਾ, ਪ੍ਰਾਪਰਟੀ ਦੀ ਔਥੈਂਟਿਸਿਟੀ ਐਸਟੈਬਲਿਸ਼ ਕਰਨਾ।
ਸਰ, ਪਿੱਛੇ ਜਿਹੜਾ ਫਰੂਕੀ ਸਾਹਿਬ ਆਏ ਸੀਗੇ, ਕਾਫੀ ਤੁਸੀਂ ਉੱਥੇ ਵਰਕਆਊਟ ਕੀਤਾ ਸਰ, ਉਹਦੇ ਨਾਲ ਲੱਗਦਾ ਕੋਈ ਫਰਕ ਪਿਆ? ਜਿਸ ਤਰ੍ਹਾਂ ਕਿ ਆਪਾਂ ਕਹਿ ਦਈਏ ਮਕਬੂਲਪੁਰਾ ਏਰੀਆ 'ਚ ਸਰਚ ਕੀਤੀ ਸੀਗੀ ਜਾਂ ਫਿਰ ਆਪਾਂ ਇੱਧਰ ਚੀਮਾ।
ਦੇਖੋ, ਜਦੋਂ ਵੀ ਅਸੀਂ ਕੋਈ ਅਜਿਹੇ ਆਪਰੇਸ਼ਨ ਕਰਦੇ ਹਾਂ, ਉਹਨਾਂ ਦਾ ਡੈਫੀਨੇਟਲੀ ਦੋ ਤਰ੍ਹਾਂ ਦੇ ਇੰਪੈਕਟ ਹੁੰਦੇ ਨੇ। ਇੱਕ ਤਾਂ ਡੈਟਰੈਂਸ ਹੁੰਦੀ ਆ, ਡਰ ਹੁੰਦਾ, ਜਿਹੜੇ ਪਹਿਲਾਂ ਕ੍ਰਾਈਮ 'ਚ ਲੱਗੇ ਨੇ ਉਹਨਾਂ ਲਈ ਡਰ ਪੈਦਾ ਹੁੰਦਾ। ਦੂਸਰਾ ਇੱਕ ਅਵੇਅਰਨੈਸ ਹੁੰਦੀ ਆ, ਜਿਹੜੇ ਕੋਈ ਬੰਦੇ ਬਾਰਡਰ ਲਾਈਨ 'ਤੇ ਹੁੰਦੇ ਨੇ, ਉਹ ਉਸ ਵਜ੍ਹਾ ਕਰਕੇ ਇਸ ਕੰਮ ਤੋਂ ਵੀ ਇਹ ਕੰਮ ਆ ਜਿਹੜਾ ਗਲਤ ਹੈਗਾ, ਇੱਕ ਤਰ੍ਹਾਂ ਦੀ ਉਹਦੀ ਅਵੇਅਰਨੈਸ ਕੰਪੇਨ ਹੋ ਜਾਂਦੀ ਆ, ਉਹ ਉਸ ਤੋਂ ਗੁਰੇਜ਼ ਕਰਦੇ ਨੇ ਜਿਹੜੇ ਬਾਰਡਰ ਲਾਈਨ 'ਤੇ ਹੁੰਦੇ ਨੇ। ਪਲੱਸ ਜਿਹੜੇ ਕੋਈ ਨਵੇਂ ਬੱਚੇ ਨੇ, ਨਵੇਂ ਯੰਗ ਹੋਰ ਪਨੀਰੀ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇਹ ਜਿਹੜੇ ਤਸਕਰਾਂ ਦਾ ਜਿਹੜਾ ਇੱਦਾਂ ਦਾ ਨਸ਼ਾ ਤਸਕਰੀ ਦਾ ਕੰਮ ਕਰਦੇ ਨੇ, ਉਹਨਾਂ ਦੇ ਇਹ ਹਾਲਾਤ ਹੁੰਦੇ ਨੇ। ਉਹ ਡੈਫੀਨੇਟਲੀ ਉਹਨਾਂ ਲਈ ਵੀ ਇੱਕ ਤਰ੍ਹਾਂ ਦੀ ਵਾਰਨਿੰਗ ਆ, ਉਹ ਆਪਦੇ ਆਪ ਨੂੰ ਸੁਚੇਤ ਰਹਿੰਦੇ ਨੇ। ਪੇਰੈਂਟਸ ਆ, ਸਮਾਜ ਆ, ਉਹਨਾਂ ਨੂੰ ਵੀ ਪਤਾ ਲੱਗਦਾ, ਉਹ ਵੀ ਇੱਕ ਤਰ੍ਹਾਂ ਦੀ ਅਵੇਅਰਨੈਸ ਕੰਪੇਨ ਦਾ ਵੀ ਕੰਮ ਕਰਦੇ ਨੇ, ਡੈਟਰੈਂਸ ਵੀ ਹੁੰਦੀ ਆ ਅਤੇ ਜਿਹੜੇ ਮੌਕੇ 'ਤੇ ਅਸੀਂ ਪੁਆਇੰਟ ਆਫ ਸੇਲ ਤੋਂ ਰਿਕਵਰੀਆਂ ਕਰ ਲੈਂਦੇ ਹਾਂ, ਉਹ ਸਾਡੇ ਲਈ ਇੱਕ ਤਰ੍ਹਾਂ ਦਾ ਮੌਕੇ ਦੀ ਪ੍ਰਾਪਤੀ ਵੀ ਹੋ ਜਾਂਦੀ।
ਇਹਦੇ ਵਿੱਚ ਹੀ ਸਰ ਐਡ ਸੀਗਾ ਕਿ ਲੋਕ ਤੁਹਾਡੇ ਨਾਲ ਸੰਪਰਕ ਕਰਦੇ ਨੇ ਕਿ ਹਾਂ, ਸਾਡੇ ਏਰੀਏ 'ਚ ਇਹ ਬੰਦਾ ਨਸ਼ਾ ਵੇਚਦਾ, ਲੋਕਾਂ 'ਚ ਵਿਸ਼ਵਾਸ ਬਣਿਆ ਤੁਹਾਡੀ ਡਰਾਈਵ ਦਾ ਕਿ ਹਾਂ ਵੀ ਅਹ, ਸੰਪਰਕ ਤੁਹਾਡਾ ਸੰਪਰਕ ਤੁਹਾਡੇ ਆਫੀਸਰ ਸਾਹਿਬਾਨ ਦੇ ਨਾਲ?
ਹਾਂਜੀ, ਬਹੁਤ ਬਹੁਤ ਵਧੀਆ, ਬਹੁਤ ਵਧੀਆ ਰਿਸਪੋਂਸ ਆ, ਬਹੁਤ ਵਧੀਆ ਸਾਡਾ ਉਹਨਾਂ ਦੇ ਨਾਲ ਤਾਲਮੇਲ ਹੈਗਾ। ਇਸ ਤਾਲਮੇਲ ਦੇ ਸਿੱਟੇ ਵਜੋਂ ਹੀ ਦਸ ਤਰੀਕ ਤੋਂ ਲੈ ਕੇ ਸਤਾਈ ਤਰੀਕ ਤੱਕ ਅਸੀਂ ਇਕਵੰਜਾ ਕੇਸ ਰਜਿਸਟਰ ਕੀਤੇ ਨੇ, ਜਿਨ੍ਹਾਂ 'ਚ ਛਪੰ ਸੈਵਨਟੀ ਸਿਕਸ ਜਿਹੜੇ ਬੰਦੇ, ਛਿਹੱਤਰ ਬੰਦੇ ਅਰੈਸਟ ਹੋਏ ਨੇ ਜਿਹੜੇ ਕਿ ਡਰੱਗਸ ਦਾ ਕੰਮ ਕਰਦੇ ਨੇ। ਅਤੇ ਹੁਣ ਤੱਕ ਇਹ ਨੌ ਕਿੱਲੋ ਆ, ਪੰਜ ਕਿੱਲੋ ਹੋਰ, ਸਾਡੀ ਕਰੀਬ ਕਰੀਬ ਸਤਾਰਾਂ ਦਿਨਾਂ ਦੇ ਵਿੱਚ ਸਾਡੀ ਚੌਦਾਂ ਕਿੱਲੋ ਜਿਹੜੀ ਰਿਕਵਰੀ ਹੋ ਗਈ ਆ, ਮੋਰ ਦੈਨ ਮਤਲਬ ਪੁਆਇੰਟ ਸੈਵਨ ਫਾਈਵ ਕੇ ਜੀ ਪਰ ਡੇ ਦੀ ਰਿਕਵਰੀ ਆ। ਇਹਦਾ ਇਹਦਾ ਇਹੀ ਕਾਰਨ ਆ ਵੀ ਸਾਨੂੰ ਲੋਕਾਂ ਦਾ ਨਾਲ ਸਹਿਯੋਗ ਪ੍ਰਾਪਤ ਆ, ਲੋਕ ਇਨਫੋਰਮੇਸ਼ਨ ਦਿੰਦੇ ਨੇ, ਅਸੀਂ ਉਹਨਾਂ ਦੀ ਇਨਫੋਰਮੇਸ਼ਨ 'ਤੇ ਐਕਟ ਅਪੋਨ ਕਰਦੇ ਹਾਂ।